ਤੁਹਾਡਾ ਪਿੰਡ ਬਹੁਤ ਇਤਿਹਾਸਿਕ ਹੈ।
ਹਾਂਜੀ,
ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇਸ ਪਿੰਡ ਦੇ ਵਿੱਚ ਆਏ ਸਨ, ਤਾਂ ਕੀ ਇਸ ਪਿੰਡ ਦਾ ਅਤੇ ਇਸ ਗੁਰੂ ਘਰ ਦਾ ਇਤਿਹਾਸ ਹੈ?
ਗੁਰੂ ਘਰ ਦਾ ਇਤਿਹਾਸ ਇਹ ਹੈ ਕਿ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਕੁੰਭਾ ਮਾਸ਼ਕੀ ਦੀ ਝੋਪੜੀ 'ਚ ਬੈਠ ਕੇ ਇਸ ਸਥਾਨ 'ਤੇ ਪਹੁੰਚੇ ਸੀ।
ਜੀ। ਜੀ। ਜੀ, ਤਾਂ ਇਸ ਪਿੰਡ ਦਾ ਨਾਂ ਕੀ ਹੈ
ਇਸ ਪਿੰਡ ਦਾ ਨਾਂ ਹੈ ਚੱਕ ਢੇਰਾ ਜੀ।
ਜੀ?
ਹਾਂਜੀ, ਉਹ ਗੁਰਦੁਆਰਾ ਸਾਹਿਬ ਵੀ ਚੱਕ ਢੇਰੇ 'ਚ ਪੈਂਦਾ, ਇਤਿਹਾਸ ਗੁਰਦੁਆਰਾ ਚੱਕ ਢੇਰੇ 'ਚ ਪੈਂਦਾ।
ਜੀ।
ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ, ਗੰਗੂ ਵੀ ਬਾਹਮਣ ਉਹਦੇ ਨਾਲ ਸੀ ਅਤੇ ਗੰਗੂ ਇੱਥੋਂ ਉਹਨਾਂ ਨੂੰ ਲੈ ਕੇ ਆਪਣੇ ਪਿੰਡ ਸੇੜੀ ਚਲਾ ਗਿਆ।
ਜੀ। ਜੀ।
ਹਾਂਜੀ,
ਤੇ ਇਸ ਤੁਸੀਂ ਬਚਪਨ ਤੋਂ ਇਹ ਸਥਾਨ ਦੇਖਿਆ ਹੋਣਾ। ਪਹਿਲਾਂ ਦਰਿਆ ਜਿਹੜਾ ਉਹ ਇੱਥੇ ਨੇੜੇ ਵਗਦਾ ਸੀ, ਹੁਣ ਸਮੇਂ ਦੇ ਹਿਸਾਬ ਨਾਲ ਦਰਿਆ 'ਚ ਪਾਣੀ ਘੱਟ ਹੋਣ ਕਰਕੇ ਦਰਿਆ ਜਿਹੜਾ ਉਸਦਾ ਰੁੱਖ ਬਦਲ ਗਿਆ ਹੈ। ਤਾਂ ਤੁਸੀਂ ਜਦੋਂ ਛੋਟੇ ਸੀ ਤਾਂ ਉਦੋਂ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਸੀ, ਦਰਿਆ ਕਿੰਨੀ ਕੁ ਦੂਰ ਸੀ?
ਮਾਹੌਲ ਇਸ ਤਰ੍ਹਾਂ ਵੀ ਜਦੋਂ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਆਏ ਸੀ, ਉਸ ਟਾਈਮ ਇੱਥੇ ਸਾਡੇ ਪਿੰਡ ਦੇ ਨਾਲ ਹੀ ਦਰਿਆ ਚੱਲਦਾ ਹੁੰਦਾ ਸੀ ਔਰ ਕਿਸ਼ਤੀ ਇੱਥੇ ਬੰਨਿਆ ਕਰਦੇ ਸੀ।
ਜੀ। ਜੀ।
ਬਲਾ ਜੋ ਉਸ ਟਾਈਮ ਦਾ ਬਲਾ ਸੀ, ਕੁੰਭਾ ਮਾਛਕੀ ਤਾਂ ਬਹੁਤ ਪਹਿਲੇ ਦੇ ਆ, ਲੇਕਿਨ ਉਸ ਟਾਈਮ ਪਿੰਡ ਦੇ ਨਾਲ ਹੀ ਇੱਥੇ ਦੇ ਕਿਸ਼ਤੀ ਬੰਨਿਆ ਕਰਦੇ ਸੀ।
ਜੀ। ਜੀ। ਜੀ।
ਕੁੰਭਾ ਮਾਛਕੀ ਵੀ ਇੱਥੇ ਪਿਲਕਣ ਦੇ ਨਾਲ ਰਾਤ ਨੂੰ ਜੋ ਹੈ ਕਿਸ਼ਤੀ ਇੱਥੇ ਪਿਲਕਣ ਦੇ ਥੱਲੇ ਬੰਨਿਆ ਕਰਦਾ।
ਤੇ ਦਰਖਤ ਦੁਬਾਰਾ ਫੁੱਟਿਆ ਜੀ?
ਹਾਂਜੀ, ਇਹ ਥੱਲੇ ਦੁਬਾਰਾ ਪੁੱਟਿਆ ਹੈ।
ਜੀ।
ਹਾਂਜੀ
ਤਾਂ ਪਹਿਲਾਂ ਯਾਨੀ ਕਿ ਜ਼ਮੀਨ ਦੇ ਲੈਵਲ ਤੇ ਸੀ, ਹੁਣ ਥੋੜ੍ਹਾ ਉੱਚਾ ਹੋ ਗਿਆ।
ਹਾਂਜੀ, ਪਹਿਲੇ ਜ਼ਮੀਨ ਦੇ।